Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. Director of enforcement ED ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਹ ਕਾਰਵਾਈ ਕਪੂਰਥਲਾ ਤੋਂ ਕਾਂਗਰਸ ਵਿਧਾਇਕ rana gurjeet singh ਦੀ Rana Sugar Ltd ਦੇ ਖਿਲਾਫ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ ਔਰ 22.2 ਕਰੋੜ ਦੀ ਜਿਹੜੀ ਸੰਪਤੀ ਜ਼ਬਤ ਕੀਤੀ ਗਈ ਹੈ। ਔਰ ਇਸ ਸਮੇਂ ਅਸੀਂ ਮੌਜੂਦ ਹਾਂ ED ਦਫ਼ਤਰ ਦੇ ਬਾਹਰ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ED office ਦੀਆਂ ਨੇ। ਔਰ ਤੁਹਾਨੂੰ ਦੱਸ ਦਈਏ ਕਿ ED ਵੱਲੋਂ ਲਗਾਤਾਰ ਜਿਹੜੀ ਸਖਤਾਈ ਕੀਤੀ ਜਾ ਰਹੀ ਹੈ ਤੇ ਉੱਥੇ ਹੀ ED ਦੀ ਟੀਮ ਨੇ ਭਾਰਤ ਦੇ ਬਾਹਰ ਜਿਹੜੀ ਵਿਦੇਸ਼ੀ ਮੁਦਰਾ ਰੱਖਣ ਦੇ ਮਾਮਲੇ ਦੇ ਵਿੱਚ ਇਹ ਕਾਰਵਾਈ ਕੀਤੀ ਹੈ ਔਰ ਇਹ ਕਾਰਵਾਈ ਜਿਹੜਾ ਕਾਂਗਰਸ ਵਿਧਾਇਕ rana gurjeet singh ਦੀ Rana Sugar Ltd ਦੇ ਖਿਲਾਫ ਇਹ ਐਕਸ਼ਨ ਲਿਆ ਗਿਆ ਹੈ ਔਰ 22.2 ਕਰੋੜ ਦੀ ਜਿਹੜੀ ਅੰਚਲ ਸੰਪਤੀ ਸੀ ਉਹ ਜ਼ਬਤ ਕੀਤੀ ਗਈ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਕਪੂਰਥਲਾ ਤੋਂ rana gurjeet singh ਜਿਹੜੇ ਵਿਧਾਇਕ ਨੇ ਕਾਂਗਰਸ ਦੇ ਤੇ ਉਹਨਾਂ ਦੇ ਜਿਹੜੇ ਪੁੱਤਰ ਨੇ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਦੀ ਕੰਪਨੀ ਦੇ ਮਾਲਕ ਨੇ ਅਤੇ ਕੰਪਨੀ ਦੋਨੋਂ ਵਿਧਾਇਕਾਂ ਅਤੇ ਹੋਰ ਪਰਿਵਾਰਿਕ ਸਦੱਸਿਆਂ ਦੇ ਵਿੱਚ ਹਿੱਸੇਦਾਰ ਵੀ ਨੇ। ਤੇ ED ਦੁਆਰਾ ਦੇਰ ਰਾਤ ਨੂੰ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤਾ ਗਿਆ ਜਿਹਦੇ ਵਿੱਚ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ। ਸੰਘੀ ਏਜੰਸੀ ਨੇ ਗਲੋਬਲ ਡਿਪੋਜ਼ਿਟ ਰਿਸੀਟ GDR ਜਾਰੀ ਕਰਕੇ ਆਪਣੇ ਜਿਹੜਾ ਵਾਸਤਵਿਕ ਉਦੇਸ਼ ਦੇ ਨਾਲ ਪੂਰੀ GDR ਪ੍ਰਕਿਰਿਆ ਦਾ ਉਪਯੋਗ ਕਰਨ ਦੇ ਸੰਬੰਧ ਵਿੱਚ rana Gurjeet Sugar Ltd ਦੇ ਪ੍ਰਮੋਟਰ, ਨਿਰਦੇਸ਼ਕ ਅਤੇ ਸ਼ੇਅਰ ਧਾਰਕਾਂ ਦੇ ਖਿਲਾਫ ਫੇਮਾ ਤੇ ਪ੍ਰਾਵਧਾਨਾਂ ਦੇ ਤਹਿਤ ਜਾਂਚ ਸ਼ੁਰੂ ਕੀਤੀ ਸੀ, ਜਿਸ ਦੇ ਬਾਅਦ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਸਮੇਂ ਅਸੀਂ ਜਿਹੜਾ ਜਲੰਧਰ ਦੇ ED ਦਫ਼ਤਰ ਦੇ ਬਾਹਰ ਮੌਜੂਦ ਹੈ ਔਰ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਨੇ ED ਦਫ਼ਤਰ ਦੀਆਂ ਨੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਅੱਗੇ ED ਹੋਰ ਕੀ ਕਾਰਵਾਈ ਕਰਦੀ ਹੈ। ਫਿਲਹਾਲ ਇਹ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਜਿਹੜਾ ਏਜੰਸੀਆਂ ਵੱਲੋਂ ਉਹਨਾਂ ਦੇ ਘਰ ਅਤੇ ਚੰਡੀਗੜ੍ਹ ਵਿਖੇ ਵੀ ਰੇਡ ਕੀਤੀ ਗਈ ਸੀਗੀ ਤੇ ਹੁਣ ਇੱਕ ED ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਹੁਣ ਦੇਖਣ ਵਾਲਾ ਅੱਗੇ ਇਹ ਹੋਵੇਗਾ ਕਿ ED ਵੱਲੋਂ ਹੋਰ ਉਹਨਾਂ ਦੇ ਖਿਲਾਫ ਕੀ ਸਖਤ ਐਕਸ਼ਨ ਲਿੱਤਾ ਜਾਂਦਾ ਹੈ, ਕਿ ਹੋਰ ਜਿਹੜੀ ਜ਼ਬਤ ਕੀਤੀ ਜਾਵੇਗੀ ਸੰਪਤੀ ਜਾਂ ਉਹਨਾਂ ਖਿਲਾਫ ਹੋਰ ਕੀ ਐਕਸ਼ਨ ਹੁੰਦਾ ਹੈ। ਫਿਲਹਾਲ ਇਹ ਜਿਹੜੀਆਂ ਤਸਵੀਰਾਂ ਨੇ ED ਦਫ਼ਤਰ ਦੀਆਂ ਸੀਗੀਆਂ ਔਰ ਜਿਹੜੀ ਜਾਣਕਾਰੀ ਸੀ ਤੁਹਾਡੇ ਨਾਲ ਸਾਂਝਾ ਕੀਤੀ ਹੈ, ਇਹ ED ਦੁਆਰਾ ਪ੍ਰੈਸ ਰਿਲੀਜ਼ ਕਰਕੇ ਪ੍ਰੈਸ ਨੂੰ ਦਿੱਤੀ ਗਈ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਜਸਕੀਰਤ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।